ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤਿੰਨ ਤਰੀਕਿਆਂ ਨਾਲ ਸਿੱਖਾਂਗੇ ਸੂਈ ਦੇ ਵਿੱਚ ਧਾਗਾ ਕਿਵੇਂ ਪਾਈਏ। ਅਤੇ ਕਿਸੇ ਭੈਣ ਦਾ ਕਮੈਂਟ ਆਇਆ ਸੀਗਾ, ਕਹਿੰਦੇ ਵੀ ਤੁਸੀਂ ਸਿੰਗਲ ਥਰੈਡ ਵਰਤਦੇ ਜਾਂ ਡਬਲ? ਮੈਂ ਹਮੇਸ਼ਾ ਡਬਲ ਥਰੈਡ ਹੀ ਵਰਤਦੀ ਹਾਂ। ਦੇਖੋ, ਜਿਹੜਾ ਡਬਲ ਥਰੈਡ ਵਰਤਣਾ ਆਪਾਂ ਨੇ ਇੱਦਾਂ ਜਿੰਨਾ ਲੰਬਾ ਧਾਗਾ ਤੁਸੀਂ ਪਾਉਣਾ ਚਾਹੁੰਦੇ ਹੋ ਉਨਾ ਪਾ ਲਓ, ਠੀਕ ਹੈ। ਅਤੇ ਇਹਨੂੰ ਇੱਥੇ ਤੋਂ ਕਟਿੰਗ ਕਰਕੇ ਆਪਾਂ ਸੂਈ ਦੇ ਵਿੱਚ ਪਾ ਲਾਂਗੇ, ਕੱਟਿਆ ਹੋਇਆ ਹਿੱਸਾ ਹੈ ਜਿਹੜਾ। ਦੇਖੋ, ਜਿਹੜਾ ਕੱਟਿਆ ਹੋਇਆ ਹਿੱਸਾ ਆਪਾਂ ਸੂਈ ਦੇ ਵਿੱਚ ਪਾ ਲਾਂਗੇ ਇੱਦਾਂ, ਅਤੇ ਇਹਨੂੰ ਇੰਨਾ ਕੁ ਆਪਾਂ ਲਿਜਾ ਕੇ ਥੱਲੇ ਇੱਦਾਂ ਛੱਡ ਦੇਣਾ। ਜਿਹੜਾ ਬੰਦ ਵਾਲਾ ਹਿੱਸਾ ਹੈ ਉਹ ਆਪਾਂ ਨੇ ਨੀਚੇ ਰੱਖਣਾ ਆ। ਜਿੱਥੋਂ ਤੁਸੀਂ ਵਰਕ ਸ਼ੁਰੂ ਕਰਦੇ ਹੋ, ਦੇਖੋ ਉੱਥੇ ਤੋਂ ਇੱਦਾਂ ਸੂਈ ਕੱਢ ਲਈ, ਬੰਦ ਵਾਲੇ ਹਿੱਸੇ ਦੇ ਵਿੱਚ ਇੱਦਾਂ ਸੂਈ ਲੰਘਾ ਕੇ ਇਹ ਆਪਣੀ ਗੱਠ ਲੱਗ ਗਈ। ਦੇਖੋ, ਇਹ ਆਪਣੀ ਜਿਹੜੀ ਸ਼ੁਰੂ 'ਚ ਗੱਠ ਵੱਜਦੀ ਹੈ, ਜਦੋਂ ਆਪਾਂ ਕੰਮ ਖਤਮ ਕਰਦੇ ਹਾਂ, ਜਿੱਥੇ ਆਪਣਾ ਕੰਮ ਖਤਮ ਹੋ ਜਾਂਦਾ ਏ ਉੱਥੇ ਆਪਾਂ ਜਿਹੜੀ ਗੱਠ ਲਾਣੀ ਆ ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਜਿਹੜੀ ਗੱਠ ਆਪਾਂ ਉੱਪਰੇ ਲਾਉਂਦੇ ਹਾਂ, ਮੈਂ ਨੀਚੇ ਕੋਈ ਗੱਠ ਨਹੀਂ ਲਾਉਂਦੀ। ਉਹ ਦੇਖੋ ਆਪਣੀ ਇੱਛਾ ਹੈ, ਜੇ ਤੁਸੀਂ ਨੀਚੇ ਗੱਠ ਲਾਉਣਾ ਚਾਹੁੰਦੇ ਹੋ ਤਾਂ ਲਾ ਵੀ ਸਕਦੇ ਹੋ, ਕੋਈ ਗੱਲ ਨਹੀਂ। ਜੇ ਤੁਹਾਨੂੰ ਲੱਗਦਾ ਵੀ ਉੱਪਰ ਤੁਹਾਡੇ ਤੋਂ ਗੱਠ ਠੀਕ ਲੱਗ ਰਹੀ ਆ ਤਾਂ ਉੱਪਰ ਲਾ ਦਿਓ, ਕਿਉਂਕਿ ਇਹ ਜਿਹੜਾ ਵਿੱਚ ਧਾਗਾ ਇਹਦੇ ਵਿੱਚ ਲੁਕ ਜਾਂਦੀ ਆ। ਜੇ ਨਹੀਂ ਠੀਕ ਲੱਗਦੀ ਤਾਂ ਤੁਸੀਂ ਨੀਚੇ ਵੀ ਲਾ ਸਕਦੇ ਹੋ। ਆਹ ਦੇਖੋ, ਜਿੱਥੇ ਤੁਸੀਂ ਕੰਮ ਖਤਮ ਕਰਨਾ ਹੈ ਉੱਥੇ ਸੂਈ ਕੱਢੋ, ਦੇਖਾ ਇੱਦਾਂ ਇੱਦਾਂ ਧਾਗਾ ਘੁਮਾ ਕੇ ਇਹਦੇ ਵਿੱਚ ਦੀ ਦੁਬਾਰਾ ਸੂਈ ਲੰਘਾ ਦਿਓ, ਇਹ ਆਪਣੀ ਗੱਠ ਲੱਗ ਜੂਗੀ। ਦੇਖੋ, ਉੱਪਰੇ ਗੱਠ ਲਾਣੀ ਹੈ ਜਿਹੜੀ, ਮੈਂ ਉੱਪਰੇ ਲਾਉਂਦੀ ਹੈ ਗੱਠ ਹਮੇਸ਼ਾ, ਆਪਾਂ ਨੀਚੇ ਕੋਈ ਗੱਠ ਨਹੀਂ ਲਾਉਂਦੇ। ਦੇਖੋ, ਅਤੇ ਦੂਜਾ ਤਰੀਕਾ ਦੇਖੋ, ਜਿਹੜਾ ਆਪਾਂ ਨੇ ਸਿੰਗਲ ਸਿੰਗਲ ਧਾਗਾ ਲੈ ਲਿਆ, ਸਿੰਗਲ ਧਾਗਾ ਜਿਹੜਾ ਸੂਈ ਦੇ ਵਿੱਚ ਇੱਦਾਂ ਪਾ ਲਓ ਅਤੇ ਧਾਗਾ ਇੱਦਾਂ ਬਰਾਬਰ ਕਰਕੇ ਜੇ ਇਹਦੇ 'ਤੇ ਤੁਸੀਂ ਗੱਠ ਲਾਉਣਾ ਚਾਹੁੰਦੇ ਹੋ, ਗੱਠ ਲਾ ਕੇ ਤਾਂ ਸੂਈ ਥੱਲੇ ਤੋਂ ਕੱਢੋ, ਠੀਕ ਹੈ। ਜੇ ਗੱਠ ਨਹੀਂ ਲਾਉਣਾ ਚਾਹੁੰਦੇ ਹੈਗੇ ਨੀਚੇ ਤਾਂ ਦੇਖੋ ਇੱਦਾਂ ਆਪਾਂ ਦੇਖੋ, ਇੱਦਾਂ ਧਾਗਾ ਕੱਢ ਲਿਆ, ਧਾਗਾ ਇਸ ਤਰ੍ਹਾਂ ਘੁਮਾ ਕੇ ਆਹ ਦੇਖੋ ਆਪਣੀ ਗੱਠ ਲੱਗ ਜਾਏਗੀ। ਇਹ ਜਦੋਂ ਪੂਰਾ ਫੁੱਲ ਬਣਦਾ ਆ ਨਾ, ਗੱਠ ਆਪਣੇ ਆਪ ਲੁਕ ਜਾਂਦੀਆਂ ਨੇ ਸਾਰੀਆਂ ਹੀ। ਹੁਣ ਦੇਖੋ ਜੀ, ਸਿੰਗਲ ਥਰੈਡ ਵਾਲਾ ਜਿਹੜਾ ਵਰਕ ਕਰਦੇ ਆਪਾਂ, ਉਹ ਬਾਗ ਫੁਲਕਾਰੀ ਦਾ ਹੀ ਹਿੱਸਾ ਜਿਹੜਾ ਉਹ ਦੂਜਾ ਫੁੱਲ ਹੁੰਦਾ ਆ, ਜਿਹਦੇ ਵਿੱਚ ਇੱਥੇ ਲਾਈਨ ਲੱਗੀ ਹੁੰਦੀ ਆ, ਆਪਾਂ ਨੇ ਕੱਚੇ ਟਾਂਕੇ ਵਾਂਗੂ ਟਾਂਕਾ ਚੱਕਣਾ ਹੁੰਦਾ ਆ, ਠੀਕ ਹੈ। ਉਹ ਆਪਣਾ ਆਹ ਹੁੰਦਾ ਆ ਸਿੰਗਲ ਥਰੈਡ। ਇਹ ਵੈਸੇ ਤੁਹਾਡੀ ਇੱਛਾ ਆ ਵੀ ਤੁਸੀਂ ਸਿੰਗਲ ਵਰਤਣਾ ਚਾਹੁੰਦੇ ਹੋ ਜਾਂ ਡਬਲ। ਸਿੰਗਲ ਦੇ ਵਿੱਚ ਟਾਈਮ ਥੋੜ੍ਹਾ ਜ਼ਿਆਦਾ ਲੱਗਦਾ ਆ ਅਤੇ ਸਿੱਧਾ ਸਿੱਧਾ ਰਹਿੰਦਾ ਆ ਵਰਕ। ਦੇਖੋ, ਸਿੰਗਲ ਥਰੈਡ ਦੇ ਨਾਲ ਜਿਹੜਾ ਆਪਾਂ ਕਰਦੇ ਹਾਂ ਨਾ, ਦੇਖੋ ਉਹ ਇੱਦਾਂ ਹੁੰਦਾ ਹੈ ਆਪਾਂ ਜਿਹੜਾ ਕੱਚੇ ਟਾਂਕੇ ਜਿਸ ਤਰ੍ਹਾਂ ਟਾਂਕਾ ਚੱਕਦੇ ਆਪਾਂ। ਇਹ ਜਿਹੜੀ ਲਾਈਨਾਂ ਤੋਂ ਆਪਾਂ ਨੇ ਥੋੜ੍ਹਾ ਥੋੜ੍ਹਾ ਟਾਂਕਾ ਚੱਕਣਾ ਹੁੰਦਾ ਹੈ। ਦੇਖੋ, ਇਹ ਇੱਦਾਂ ਹੁੰਦਾ ਆ। ਕਿਸੇ ਭੈਣ ਦਾ ਕਮੈਂਟ ਆਇਆ ਸੀ ਵੀ ਜਿਹੜਾ ਐਂਡ ਤੱਕ ਧਾਗਾ ਗੋਲ ਕਿਵੇਂ ਰਹਿੰਦਾ ਏ, ਉਹ ਆਪਾਂ ਦੇਖੋ ਜਿਹੜਾ ਬੰਦ ਵਾਲਾ ਹਿੱਸਾ ਆਪਾਂ ਨੇ ਨੀਚੇ ਰੱਖਣਾ ਹੁੰਦਾ ਆ, ਜਿਹੜਾ ਕੱਟਿਆ ਹੋਇਆ ਉਹ ਆਪਾਂ ਨੇ ਸੂਈ ਦੇ ਵਿੱਚ ਪਾਉਣਾ ਆ।
ਦੇਖੋ, ਸੂਈ ਦੇ ਵਿੱਚ ਪਾ ਕੇ ਆਪਾਂ ਨੇ ਇੱਥੇ ਤੱਕ ਰੱਖਣਾ। ਇਹ ਆਪਾਂ ਨੂੰ ਪਕੜ ਰੱਖਣੀ ਪੈਂਦੀ ਹੈ ਕਿ ਧਾਗਾ ਜਿਵੇਂ ਵਾਰ-ਵਾਰ ਨਾ ਨਿਕਲੇ, ਠੀਕ ਹੈ। ਇਹ ਤਾਂ ਹੁੰਦਾ ਆ ਗੋਲ ਜਦੋਂ ਆਪਾਂ ਇਹਦੇ ਨਾਲ ਗੱਠ ਲਾਉਂਦੇ ਹਾਂ, ਅਤੇ ਜਿੱਥੇ ਆਪਾਂ ਕੰਮ ਖਤਮ ਕਰਦੇ ਹਾਂ, ਆਹ ਧਾਗਾ ਆਪਣਾ ਇੱਦਾਂ ਹੀ ਰਹਿੰਦਾ ਆ।